ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome, ਸਤਿ ਸ਼੍ਰੀ ਅਕਾਲ ਜੀ।
ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਦੱਸੋ ਵੀ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਜਿਹੜਾ ਭਰਾ ਸੀ ਅਨਮੋਲ ਬਿਸ਼ਨੋਈ, ਉਹ ਪਹੁੰਚ ਗਿਆ ਇੰਡੀਆ?
ਬਿਲਕੁਲ ਜੀ ਬਿਲਕੁਲ ਸਿੰਘ ਸਾਹਿਬ, ਅੱਜ ਦਿੱਲੀ ਦੇ ਏਅਰਪੋਰਟ ਦੇ ਉੱਤੇ ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ ਅਮਰੀਕਾ ਦੇ ਵੱਲੋਂ ਡਿਪੋਰਟ ਕੀਤਾ ਗਿਆ ਤੇ ਭੇਜਿਆ ਗਿਆ ਤੇ ਇੱਥੇ ਉਹ ਪਹੁੰਚ ਗਿਆ। ਦਿੱਲੀ ਦੇ ਏਅਰਪੋਰਟ ਦੇ ਉੱਤੇ ਜਦੋਂ ਪਹੁੰਚਿਆ ਤਾਂ NIA ਦੀ ਟੀਮ ਨੇ ਉਹਨੂੰ ਆਪਣੀ ਕਸਟਡੀ ਵਿੱਚ ਲੈ ਲਿਆ। ਫਿਰ ਇਹਨੂੰ ਪਟਿਆਲਾ ਹਾਊਸ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ 11 ਦਿਨ ਦੀ NIA ਦੀ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। ਅਮਰੀਕਾ ਤੋਂ ਕੁੱਲ 200 ਲੋਕਾਂ ਨੂੰ ਅੱਜ ਡਿਪੋਰਟ ਕੀਤੇ ਜਾਣ ਦੀ ਖਬਰ ਹੈ। ਇਹਦੇ ਵਿੱਚ ਤਿੰਨ ਭਾਰਤੀ ਆ, ਅਨਮੋਲ ਤੋਂ ਇਲਾਵਾ ਦੋ ਹੋਰ ਪੰਜਾਬ ਦੇ ਆ, ਉਹਨਾਂ ਦੇ ਬਾਰੇ ਹਾਲੇ ਮੁਕੰਮਲ ਜਾਣਕਾਰੀ ਨਹੀਂ ਆਈ। ਪਰ ਅਨਮੋਲ ਬਿਸ਼ਨੋਈ ਦੇ ਨਾਲ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਦਾ ਮਾਮਲਾ, ਫਿਰ ਇਸ ਤੋਂ ਇਲਾਵਾ NCP ਨੇਤਾ ਬਾਬਾ ਸਿੱਦੀਕੀ ਦੇ ਕਤਲ ਦਾ ਮਾਮਲਾ ਤੇ ਬਹੁਤ ਸਾਰੇ ਹੋਰ ਮਾਮਲੇ ਜੁੜੇ ਆ। ਹੁਣ NIA ਦੇ ਵੱਲੋਂ ਕੀ ਖੁਲਾਸੇ ਕਰਵਾਏ ਜਾਣਗੇ, ਕੀ ਕੀ ਜਾਣਕਾਰੀਆਂ ਹੋਰ ਸਾਹਮਣੇ ਆਉਣਗੀਆਂ, ਵਕਤ ਦੱਸੂਗਾ ਜੀ।
ਸ਼ੰਭੂ ਬਾਰਡਰ ਤੇ ਜਦੋਂ ਕਿਸਾਨ ਬੈਠੇ ਸੀ ਤਾਂ ਇਹਨਾਂ ਦਾ ਸਮਾਨ ਕਾਫੀ ਚੋਰੀ ਹੋ ਗਿਆ ਸੀ ਟਹਿਣਾ ਜੀ, ਟਰਾਲੀਆਂ ਵੀ ਲੈ ਗਏ ਸੀ, ਸਾਜ਼ੋ ਸਮਾਨ, ਹੋਰ ਖਾਣੇ ਵਾਲੇ ਪੀਪੇ, ਪਿੰਨੀਆਂ, ਉਹ ਮਿਲ ਗਿਆ ਸਾਰਾ ਸਮਾਨ?
ਅੱਛਾ ਸਰ, ਸਾਰਾ ਤਾਂ ਨਹੀਂ ਮਿਲਿਆ, ਪਰ ਕਿਸ਼ਤਾਂ ਦੇ ਵਿੱਚ ਕਈ ਕੁਝ ਮਿਲ ਗਿਆ ਸੀ ਤੇ ਕੁਝ ਕੁ ਅੱਜ ਮਿਲ ਗਿਆ ਤੇ ਕੁਝ ਕੁ ਸ਼ਾਇਦ ਮਿਲੇ ਜਾਂ ਭਵਿੱਖ ਦੇ ਵਿੱਚ ਨਾ ਵੀ ਮਿਲੇ। ਪਰ ਇੰਨੀ ਗੱਲ ਜ਼ਰੂਰ ਆ ਵੀ 13 ਮਹੀਨੇ ਇੱਥੇ ਸ਼ੰਭੂ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਕਿਸਾਨ ਬੈਠੇ ਰਹੇ ਸੀਗੇ ਪੰਜਾਬ ਦੇ, ਇਸ ਕਰਕੇ ਕਿ ਭਾਈ ਇੱਥੇ ਸਾਨੂੰ MSP ਤੇ ਸਾਡੀਆਂ ਹੋਰ ਮੰਗਾਂ ਮੰਨੀਆਂ ਜਾਣ। ਪਰ ਬਾਅਦ ਦੇ ਵਿੱਚ 13 ਮਹੀਨੇ ਪਹਿਲਾਂ ਯਾਨੀ ਕਿ ਤੇ ਫਿਰ ਅਚਾਨਕ ਹੀ ਪੁਲਿਸ ਦੇ ਵੱਲੋਂ ਇਹਨਾਂ ਦੇ ਸ਼ੈੱਡ ਬਣਾ ਤੋੜ ਦਿੱਤੇ ਗਏ ਸੀਗੇ ਤੇ ਇਹਨਾਂ ਦਾ ਕਿਸਾਨ ਸੰਘਰਸ਼ ਖਦੇੜ ਦਿੱਤਾ ਗਿਆ ਸੀ। ਉਦੋਂ ਫਿਰ ਕਿਸਾਨਾਂ ਨੇ ਇਹ ਗੱਲ ਕਹੀ ਸੀ ਕਿ ਸਾਡੀਆਂ ਟਰਾਲੀਆਂ ਚੋਰੀ ਹੋਈਆਂ, ਸਾਡਾ ਸਮਾਨ ਮਹੱਤਵਪੂਰਨ ਚੋਰੀ ਹੋ ਗਿਆ। ਉਹਦੇ ਵਿੱਚ ਕਈ ਵਾਰੀ ਕਿਸੇ ਵਿਧਾਇਕ ਦਾ ਨਾਮ ਵੀ ਲੱਗਿਆ, ਕਦੇ ਕਿਸੇ ਹੋਰ ਵਿਧਾਇਕ ਦੇ ਮਿੱਤਰ ਬੇਲੀ ਦਾ ਨਾਮ ਵੀ ਲੱਗਾ। ਪਰ ਅੱਜ ਪਤਾ ਲੱਗਾ ਜੀ ਪਟਿਆਲਾ ਦੇ ਵਿੱਚ ਨਾਭਾ ਨਗਰ ਪ੍ਰੀਸ਼ਦ ਦੇ EO ਦੀ ਸਰਕਾਰੀ ਰਿਹਾਇਸ਼ ਦੇ ਵਿੱਚੋਂ ਕਿਸਾਨਾਂ ਦਾ ਚੋਰੀ ਹੋਇਆ ਸਮਾਨ ਬਰਾਮਦ ਹੋਇਆ। CIA ਦੀ ਟੀਮ ਨੇ ਕਿਸਾਨਾਂ ਦੀ ਮੰਗ ਦੇ ਉੱਤੇ JCB ਦੀ ਸਹਾਇਤਾ ਨਾਲ ਖੁਦਾਈ ਸ਼ੁਰੂ ਕਰਵਾਈ ਤੇ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ। ਤੇ ਦੋਸ਼ ਇਹ ਆ ਵੀ ਇਹ ਸਮਾਨ ਸ਼ੰਭੂ ਬਾਰਡਰ ਤੋਂ ਟਰੈਕਟਰ ਟਰਾਲੀਆਂ ਦੇ ਵਿੱਚੋਂ ਚੋਰੀ ਕੀਤਾ ਗਿਆ ਸੀਗਾ। ਤੇ ਇਹ ਵੇਰਵੇ ਆਏ ਤੇ ਬਾਕੀ ਵੇਰਵੇ ਹਾਲੇ ਆਉਣੇ ਬਾਕੀ ਹੈ ਜੀ।
ਤੇ ਚੰਡੀਗੜ੍ਹ 'ਚ ਕੂੜਾ ਸੁੱਟਣ ਵਾਲਿਆਂ ਦੇ ਘਰ ਢੋਲ ਵਜਾਉਣ ਦਾ ਕੀ ਮਾਮਲਾ ਹੈ?
ਇਹ ਜੀ ਅਸਲ ਦੇ ਵਿੱਚ ਪਿਛਲੇ ਨਾ 3 ਦਿਨਾਂ ਤੋਂ ਖਬਰ ਬੜੀ ਵੱਡੀ ਹੋਈ ਸੀ ਤੇ ਅੱਜ ਇਹ ਖਬਰ ਖਤਮ ਹੋ ਗਈ ਹੈ। ਉਹਦਾ ਕਾਰਨ ਇਹ ਆ ਵੀ ਨਗਰ ਨਿਗਮ ਨੇ ਇਹ ਗੱਲ ਕਹੀ ਸੀ ਚੰਡੀਗੜ੍ਹ ਦੇ ਵਿੱਚ ਕਿ ਜੇਕਰ ਕੋਈ ਵੀ ਕੂੜਾ ਸੁੱਟੂਗਾ, ਆਪਦੇ ਘਰ ਦੇ ਬਾਹਰ ਕੂੜਾ ਸੁੱਟੂਗਾ, ਉਹਦੀ ਵੀਡੀਓ ਬਣਾ ਲਓ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮੈਂ ਚੰਡੀਗੜ੍ਹ ਰਹਿੰਦਾ ਹੋਵਾਂ ਤੇ ਮੈਂ ਕੂੜਾ ਸੁੱਟਦਾ ਹੋਵਾਂ, ਸਿੰਘ ਸਾਹਿਬ ਤੁਸੀਂ ਮੇਰੀ ਵੀਡੀਓ ਬਣਾ ਲਓ ਜਾਂ ਕੋਈ ਹੋਰ ਬਣਾ ਲੇ, ਤੇ ਉਹ ਤੁਸੀਂ ਨਗਰ ਨਿਗਮ ਨੂੰ ਭੇਜੋ।
ਉਹ ਤੁਹਾਨੂੰ ਇਨਾਮ ਦਿੰਦੇ ਸੀ, ਪਤਾ ਨਹੀਂ ਕਿੰਨਾ ਸੀਗਾ, ਪਰ ਉਸ ਵੀਡੀਓ ਦੇ ਆਧਾਰ ਦੇ ਉੱਤੇ ਉਹ ਫਿਰ ਸਾਡੇ ਘਰ ਦੇ ਮੂਹਰੇ ਆ ਜਾਣਗੇ ਲੈ ਕੇ। ਫਿਰ ਢੋਲ ਵਜਾਇਆ ਜਾਂਦਾ ਸੀ, ਉਸ ਬੰਦੇ ਨੂੰ ਉਹ ਕੂੜਾ ਚੱਕ ਕੇ ਤੇ ਗਿਫਟ ਕੀਤਾ ਜਾਂਦਾ ਸੀ, ਫਿਰ ਉਹਦੀ ਵੀਡੀਓ ਬਣਾਈ ਜਾਂਦੀ ਸੀ ਤੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਸੀ ਵੀ ਬੰਦਾ ਜ਼ਲੀਲ ਹੋਵੇ, ਵੀ ਇਹਨੇ ਕੂੜਾ ਸੁੱਟਿਆ, ਇਹਨੂੰ ਸ਼ਰਮ ਮਹਿਸੂਸ ਹੋਵੇ। ਇਸ ਗੱਲ ਦਾ ਹੋ ਗਿਆ ਵਿਰੋਧ, ਕਿਉਂਕਿ ਵਿਰੋਧੀ ਪਾਰਟੀਆਂ ਨੇ ਗੱਲ ਕਹੀ ਵੀ ਦੇਖੋ ਇਉਂ ਬੰਦੇ ਨੂੰ ਜ਼ਲੀਲ ਕਰਨਾ ਬਹੁਤ ਮਾੜੀ ਗੱਲ ਆ, ਤੁਸੀਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ। ਮਾਮਲਾ ਪਹੁੰਚ ਗਿਆ ਜੀ ਰਾਜਪਾਲ ਤੱਕ। ਹੁਣ ਪਤਾ ਲੱਗਾ ਜੀ ਕਿ ਅੱਜ ਕਾਂਗਰਸ ਦੀ ਇੱਕ ਆਗੂ ਢੋਲ ਲੈ ਕੇ ਤੇ ਨਗਰ ਨਿਗਮ ਦੀ ਮੇਅਰ ਦੇ ਘਰ ਦੇ ਮੂਹਰੇ ਚਲੀ ਗਈ, ਉਹ ਢੋਲ ਵੱਜਣ ਲੱਗ ਪਏ। ਉੱਥੇ ਬਹਿਸ ਬੜੀ ਹੋਈ ਵੀ ਤੂੰ ਸਾਡੇ ਘਰ ਦੇ ਮੂਹਰੇ ਢੋਲ ਕਿਵੇਂ ਲੈ ਕੇ ਆਈ ਆ। ਵਿਰੋਧੀਆਂ ਨੇ ਇਹ ਗੱਲ ਕਹੀ ਆ ਵੀ ਪਹਿਲਾਂ ਸ਼ਹਿਰ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਆ, ਜਿਹੜਾ ਡੱਡੂ ਮਾਜਰਾ, ਮਨੀ ਮਾਜਰਾ, ਹੋਰ ਵੱਖ-ਵੱਖ ਥਾਵਾਂ ਤੇ ਪਹਿਲਾਂ ਇਹ ਕੂੜਾ ਚੱਕਿਆ ਜਾਵੇ। ਜਦੋਂ ਬੰਕ ਮਾਰ ਜਾਂਦੇ, ਜਦੋਂ ਵਿਚਾਲੇ ਛੁੱਟੀ ਕਰ ਜਾਂਦੇ ਅਚਾਨਕ ਕੂੜਾ ਚੱਕਣ ਵਾਲੇ, ਤੇ ਬੰਦਾ ਕੂੜਾ ਕਿੱਥੇ ਸੁੱਟੇ? ਸੋ ਉਹ ਇਸ ਪੱਖ ਦੇ ਵਿੱਚ ਸੀ। ਪਰ ਅੱਜ ਜਦੋਂ ਰੌਲਾ ਰੱਪਾ ਬਾਹਲਾ ਪੈ ਗਿਆ ਤੇ ਢੋਲ ਵਜਾਉਣ ਵਾਲਾ, ਕੂੜਾ ਗਿਫਟ ਦੇਣ ਵਾਲਾ, ਵੀਡੀਓ ਬਣਾਉਣ ਵਾਲਾ, ਸੋਸ਼ਲ ਮੀਡੀਆ ਤੇ ਪਾਉਣ ਵਾਲਾ ਤੇ ਜ਼ਲੀਲ ਕਰਨ ਵਾਲਾ ਮਾਮਲਾ ਫਿਲਹਾਲ ਠੱਪ ਹੋ ਗਿਆ।
ਅੱਛਾ, ਸਿੱਖਾਂ ਦੇ ਹਿਤੈਸ਼ੀ ਨਿਤੀਸ਼ ਕੁਮਾਰ ਕੱਲ੍ਹ ਨੂੰ ਫੇਰ ਸਹੁੰ ਚੁੱਕ ਰਹੇ ਆ। ਕਿੰਨੀ ਵਾਰੀ ਬਣ ਗਏ ਉਹ ਚੀਫ ਮਿਨਿਸਟਰ?
10ਵੀਂ ਵਾਰ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਸਹੁੰ ਚੁੱਕ ਰਹੇ ਜੀ, 10ਵੀਂ ਵਾਰ। 10ਵੀਂ ਵਾਰ ਕੱਲ੍ਹ ਨੂੰ ਨਿਤੀਸ਼ ਕੁਮਾਰ ਨੇ 11:30 ਵਜੇ ਸਵੇਰ ਦੇ ਵੇਲੇ ਗਾਂਧੀ ਮੈਦਾਨ ਦੇ ਵਿੱਚ ਸਹੁੰ ਚੁੱਕ ਲੈਣੀ ਆ। ਸਮਾਰੋਹ ਦੇ ਵਾਸਤੇ ਸਿੰਘ ਸਾਹਿਬ ਦੋ ਮੰਚ ਬਣਾਏ ਗਏ ਆ। ਇਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸਮੇਤ 11 ਸੂਬਿਆਂ ਦੇ ਮੁੱਖ ਮੰਤਰੀ ਵੀ ਸ਼ਾਮਲ ਹੋਣਗੇ। 150 ਦੇ ਕਰੀਬ ਹੋਰ ਮਹਿਮਾਨ ਵੀ ਇਨਵਾਈਟ ਕੀਤੇ ਗਏ ਆ। ਤੇ ਇਹ ਪਤਾ ਲੱਗਾ ਜੀ ਕਿ ਅੱਜ ਪਹਿਲਾਂ ਵਿਧਾਨ ਮੰਡਲ ਦੇ ਸੈਂਟਰਲ ਹਾਲ ਦੇ ਵਿੱਚ, ਬਿਹਾਰ ਵਿਧਾਨ ਮੰਡਲ ਦੇ ਸੈਂਟਰਲ ਹਾਲ ਦੇ ਵਿੱਚ ਨਿਤੀਸ਼ ਕੁਮਾਰ ਨੂੰ NDA ਵਿਧਾਇਕ ਦਲ ਦਾ ਨੇਤਾ ਚੁਣਿਆ ਗਿਆ। ਦੂਜੀ ਗੱਲ ਇਹ ਆ ਵੀ ਅੱਜ ਸਮਰਾਟ ਚੌਧਰੀ ਨੂੰ ਵਿਧਾਇਕ ਦਲ ਦਾ ਨੇਤਾ ਚੁਣਿਆ ਗਿਆ, ਵਿਜੇ ਸਿਨਹਾ ਨੂੰ ਵਿਧਾਨ ਮੰਡਲ ਦਾ ਉਪ ਨੇਤਾ ਚੁਣਿਆ ਗਿਆ। ਮਤਲਬ ਇਹਦਾ ਇਹ ਕੱਢਿਆ ਜਾ ਰਿਹਾ ਵੀ ਸਮਰਾਟ ਚੌਧਰੀ ਤੇ ਵਿਜੇ ਸਿਨਹਾ ਦੋਵੇਂ ਡਿਪਟੀ ਸੀਐਮ ਹੋ ਸਕਦੇ ਆ। ਵੇਖਦੇ ਕੀ ਬਣਦਾ, ਪਰ ਨਿਤੀਸ਼ ਕੁਮਾਰ ਦੀ ਤੇ ਬੀਜੇਪੀ ਦੀ ਇੱਕ ਬਹੁਤ ਵੱਡੀ ਜਿੱਤ ਆ। ਮੈਂ ਤਾਂ ਹੈਰਾਨ ਰਹਿ ਗਿਆ ਵੀ ਕਾਂਗਰਸ 6 ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਈ। ਮਹਾਗੋਠ ਗੱਠਜੋੜ ਨੂੰ ਮਿਲੀਆਂ ਸਿਰਫ 35 ਸੀਟਾਂ, ਉਹਦੇ ਵਿੱਚੋਂ ਤੇਜਸਵੀ ਯਾਦਵ ਦੀ ਪਾਰਟੀ ਨੂੰ ਸਿਰਫ 25 ਸੀਟਾਂ ਮਿਲੀਆਂ। ਤੇ ਇਸ ਤਰੀਕੇ ਦਾ ਵੇਰਵਾ ਉਹ ਹੁਣ ਹਾਰ ਦੇ ਕਾਰਨਾਂ ਦਾ ਮੁਲਾਂਕਣ ਕਰੀ ਜਾਂਦੇ ਆ ਤੇ NDA ਵਾਲੇ ਭੰਗੜੇ ਪਾਈ ਜਾਂਦੇ ਜੀ।
ਵੋਟਾਂ ਮਸ਼ੀਨਾਂ ਨਾਲ ਹੀ ਪਈਆਂ ਨੇ ਜੀ?
ਵੋਟਾਂ ਮਸ਼ੀਨਾਂ ਨਾਲ ਹੀ ਪੈਂਦੀਆਂ ਜੀ, ਵੋਟ ਹਰ ਥਾਂ ਦੇ ਉੱਤੇ ਮਸ਼ੀਨ ਨਾਲ ਹੀ ਪੈ ਰਹੀ ਆ। ਭਾਰਤ ਦੇ ਵਿੱਚ ਇਹ ਲਹਿਰ ਨਹੀਂ ਬਣ ਰਹੀ ਹਾਲ ਦੀ ਘੜੀ ਕਿ ਵੋਟਾਂ ਮਸ਼ੀਨਾਂ ਨਾਲ ਨਾ ਪੈਣ। ਹਾਲਾਂਕਿ ਦਬਵੀਂ ਸੁਰ ਦੇ ਵਿੱਚ ਕਦੇ ਕਿਤੋਂ, ਕਦੇ ਕਿਤੋਂ, ਕਦੇ ਕਿਤੋਂ ਆਵਾਜ਼ ਆਉਂਦੀ ਆ। ਤੇ ਜੇਕਰ ਅਮਰੀਕਾ ਵਰਗੇ ਦੇਸ਼ ਦੇ ਵਿੱਚ ਬੈਲਟ ਪੇਪਰ ਰਾਹੀਂ ਵੋਟਾਂ ਪੈ ਸਕਦੀਆਂ ਤੇ ਫਿਰ ਭਾਰਤ ਦੇ ਵਿੱਚ ਮਸ਼ੀਨਾਂ ਰਾਹੀਂ ਕਿਉਂ? ਤੇ ਜਦੋਂ ਮਸ਼ੀਨਾਂ ਰਾਹੀਂ ਵੋਟਾਂ ਪੈ ਗਈਆਂ ਤੇ ਫਿਰ ਇਹ ਮਸ਼ੀਨਾਂ ਰੱਖ ਦਿੰਦੇ ਆ ਕਮਰੇ ਦੇ ਵਿੱਚ, ਫਿਰ ਕਹਿੰਦੇ ਜੀ 15 ਦਿਨ ਬਾਅਦ ਨਤੀਜਾ ਆਊਗਾ। ਇਹਦੇ ਵਿੱਚ ਘੋਲ ਕਿਹੜੀ ਗੱਲ ਦਾ ਜੀ?
ਟਹਿਣਾ ਜੀ, ਇੰਨੀਆਂ ਸਟੇਟਾਂ ਨੇ ਆਪਣੇ ਹਿੰਦੁਸਤਾਨ ਦੀਆਂ, ਬਿਹਾਰ ਦੀ ਇਲੈਕਸ਼ਨ ਨੂੰ ਇੰਨੀ ਕਿਉਂ ਤੂਲ ਦਿੱਤੀ ਜਾਂਦੀ ਹੈ?
ਸਿੰਘ ਸਾਹਿਬ, ਇਹਦੇ ਪਿੱਛੇ ਹੁੰਦਾ ਤਾਂ ਹਰ ਵਾਰੀ ਇਵੇਂ ਆ, ਪਰ ਇਹਦੇ ਪਿੱਛੇ ਕਾਰਨ ਇਹ ਆ ਵੀ ਨਾ ਇੱਕ ਐਂਟੀ ਇਨਕੰਬੈਂਸੀ ਹੁੰਦੀ ਆ ਵੀ ਭਾਈ ਸੱਤਾਧਾਰੀ ਧਿਰ ਜਿਹੜੀ ਹੋਵੇ, ਜਿਹੜੀ ਵਾਰ-ਵਾਰ ਸੱਤਾ ਦੇ ਵਿੱਚ ਆਉਂਦੀ ਹੋਵੇ, ਉਹਦੇ ਪ੍ਰਤੀ ਲੋਕਾਂ ਦਾ ਰੋਹ ਵੱਧ ਜਾਂਦਾ। ਤੁਸੀਂ ਦੇਖੋ, ਦੋ ਵਾਰ ਅਕਾਲੀਆਂ ਦੀ ਸਰਕਾਰ ਆਈ ਸੀ ਪੰਜਾਬ ਦੇ ਵਿੱਚ, ਤੀਜੀ ਵਾਰ ਨਹੀਂ ਆਈ, ਕੋਸ਼ਿਸ਼ ਤਾਂ ਉਹਨਾਂ ਨੇ ਕੀਤੀ ਆ। ਤੁਸੀਂ ਦੇਖ ਲਓ, ਕਾਂਗਰਸ ਦੀ ਸਰਕਾਰ ਤੋਂ ਬਾਅਦ ਲੋਕਾਂ ਨੇ ਸਰਕਾਰ ਬਦਲਤੀ। ਲੋਕ ਤਾਂ MLA ਬਦਲ ਦਿੰਦੇ ਆ ਵੀ ਦੁਬਾਰਾ ਉਹਨੂੰ ਜਿਤਾਉਣ ਤੋਂ ਗੁਰੇਜ਼ ਕਰਦੇ, ਤਾਂ ਫਿਰ ਕੁੱਲ ਸਰਕਾਰ ਦੀ ਗੱਲ ਆ। ਅਗਲੀ ਗੱਲ ਇਹ ਜੀ ਕਿ ਐਤਕੀ ਇਸ ਗੱਲ ਦੀ ਆਸ ਬਹੁਤ ਸੀ ਵੀ ਬਿਹਾਰ ਦੇ ਵਿੱਚ ਕਮੀਆਂ ਪੇਸ਼ੀਆਂ ਬਹੁਤ ਆ, ਵੀ ਬਿਹਾਰ ਦੇ ਵਿੱਚ ਐਤਕੀ ਇਹ ਸਰਕਾਰ ਨਹੀਂ ਆਉਂਦੀ। ਰਾਹੁਲ ਗਾਂਧੀ ਨੇ ਇਹ ਗੱਲ ਪਹਿਲੇ ਪ੍ਰਚਾਰ ਸੀ ਵੀ ਵੋਟ ਚੋਰੀ ਹੋਊਗੀ, ਤੇ ਬਸ ਜਦੋਂ ਉਹ ਫਿਰ ਨਤੀਜਾ ਉਮੀਦ ਤੋਂ ਉਲਟ ਨਿਕਲਿਆ ਤੇ ਫਿਰ ਉਹੀ ਗੱਲ ਆ ਗਈ ਵੀ ਬਿਹਾਰ ਦੇ ਲੋਕ ਔਖੇ ਵੀ ਆ, ਬਿਹਾਰ ਦੇ ਵਿੱਚ ਤਰੱਕੀ ਉਵੇਂ ਨਹੀਂ ਹੋਈ ਜਿਵੇਂ ਕਿ ਹੋਣੀ ਚਾਹੀਦੀ ਆ, ਪਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਹ ਹਾਰਦੇ ਨਹੀਂ ਤੇ ਦੂਜੇ ਜਿੱਤਦੇ ਨਹੀਂ।
ਅੱਛਾ, ਪੰਜਾਬ ਦੇ ਜਿਹੜੇ RSS ਦੇ ਲੀਡਰ ਦੇ ਪੋਤੇ ਨੂੰ ਕਤਲ ਕਰਨ ਵਾਲੇ ਸੀ, ਉਹ ਕੌਣ ਸੀ?
ਦੇਖੋ ਜੀ, ਇਹ ਪੁਲਿਸ ਨੇ ਜਿਹੜੇ ਬੰਦੇ ਫੜੇ ਆ ਉਹਨਾਂ ਦਾ ਵੇਰਵਾ ਤਾਂ ਨਹੀਂ ਨਸ਼ਰ ਕੀਤਾ ਵੀ ਭਾਈ ਇੱਕ ਆਹ ਬੰਦਾ ਤੇ ਇੱਕ ਆਹ ਬੰਦਾ, ਪਰ ਪੁਲਿਸ ਨੇ ਇਹ ਗੱਲ ਕਹੀ ਆ ਕਿ ਅਸੀਂ ਦੋ ਜਣੇ ਗ੍ਰਿਫਤਾਰ ਕਰ ਲਏ ਆ। ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ RSS ਦੇ ਨੇਤਾ ਦੇ ਪੋਤੇ ਨਵੀਨ ਦਾ ਕਤਲ ਕਰ ਦਿੱਤਾ ਗਿਆ ਸੀਗਾ। ਇਸ ਮਾਮਲੇ 'ਚ ਪੁਲਿਸ ਨੇ ਦਾਅਵਾ ਕੀਤਾ ਵੀ ਅਸੀਂ ਦੋ ਜਣੇ ਫੜ ਲਏ ਆ। SSP Bhupinder Singh ਨੇ ਗੱਲ ਕਹੀ ਆ ਕਿ ਦੋਸ਼ੀਆਂ ਤੇ 1-1 ਲੱਖ ਰੁਪਏ ਦਾ ਅਸੀਂ ਇਨਾਮ ਵੀ ਰੱਖਿਆ ਸੀ। 3 ਦਿਨ ਪਹਿਲਾਂ ਬਦਮਾਸ਼ਾਂ ਨੇ ਭਰੇ ਬਾਜ਼ਾਰ ਦੇ ਵਿੱਚ ਨਵੀਨ ਨੂੰ ਗੋਲੀਆਂ ਮਾਰ ਕੇ ਮਾਰਤਾ ਸੀਗਾ ਤੇ ਬਾਅਦ ਦੇ ਵਿੱਚ ਇੱਕ ਜ਼ਿੰਮੇਵਾਰੀ ਵਾਲੀ ਆਈ ਸੀ ਖਬਰ ਸਾਹਮਣੇ, ਕਹਿੰਦੇ ਵੀ ਇਹ ਜ਼ਿੰਮੇਵਾਰੀ ਖਾਲਿਸਤਾਨੀ ਸੰਗਠਨ ਸ਼ੇਰੇ ਪੰਜਾਬ ਬ੍ਰਿਗੇਡ ਨੇ ਲਈ ਆ। ਸੰਗਠਨ ਨੇ ਇਹ ਗੱਲ ਕਹੀ ਸੀ ਕਿ ਅਸੀਂ ਹਿੰਦੂਵਾਦੀ ਗਿਰੋਹ ਦੇ ਨੇਤਾ ਨੂੰ ਸੁਧਾਰ ਦਿੱਤਾ, ਸੋਧਾ ਲਾ ਦਿੱਤਾ, ਸੋ ਇਸ ਤਰੀਕੇ ਦੀਆਂ ਗੱਲਾਂ। ਪਰ ਪੁਲਿਸ ਨੇ ਪਿਛਲੇ ਦਿਨ ਇਹ ਵੀ ਗੱਲ ਕਹੀ ਸੀ ਵੀ ਕੁਝ ਕੁ ਥਾਵਾਂ ਦੇ ਉੱਤੇ ਨਿੱਜੀ ਰੰਜਿਸ਼ ਦੇ ਕਰਕੇ ਲੜਾਈਆਂ ਹੁੰਦੀਆਂ, ਬੰਦਾ ਮਾਰਿਆ ਜਾਂਦਾ, ਪਰ ਕੁਝ ਕੁ ਲੋਕ ਆ ਜਿਹੜੇ ਫਰੌਤੀਆਂ ਮੰਗਣ ਵਾਲੇ ਉਹ ਗੱਲ ਕਹਿ ਦਿੰਦੇ ਕਿ ਅਸੀਂ ਮਾਰਿਆ ਤਾਂ ਜੋ ਸਾਡਾ ਪੰਜਾਬ ਦੇ ਵਿੱਚ ਦਬਦਬਾ ਕਾਇਮ ਰਹੇ।
ਅੱਛਾ, ਜਿਹੜੇ ਬਦਨਾਮ ਹੋਏ ਮੰਤਰੀ ਧਰਮਸੋਤ ਦਾ ਕੀ ਬਣਿਆ ਹੁਣ? ਮੈਂ ਸੁਣਿਆ ਸੀ ਕਿ ਬਾਕੀ ਦੇ ਹੋਰ ਜਿਹੜੇ ਅਪਰਾਧ ਉਹਨਾਂ ਨੇ ਕੀਤੇ ਜਾਂ ਉਹਨਾਂ ਦੇ ਦੋਸ਼ ਲੱਗੇ, ਉਹਦੇ ਨਾਲ ਮਨੀ ਲਾਂਡਰਿੰਗ ਦਾ ਵੀ ਕੋਈ ਕੇਸ ਸ਼ੁਰੂ ਹੋ ਗਿਆ।
ਬਿਲਕੁਲ ਸਿੰਘ ਸਾਹਿਬ, ਇਹ ਗੱਲ ਤੁਹਾਡੀ ਸਹੀ ਆ ਕਿ ਸਾਬਕਾ ਮੰਤਰੀ ਜਿਹੜੇ ਜੰਗਲਾਤ ਮਹਿਕਮੇ ਦੇ ਸਾਧੂ ਸਿੰਘ ਧਰਮਸੋਤ, ਇਹ ਪਹਿਲਾਂ ਵੀ ਜੇਲ੍ਹ ਦੇ ਵਿੱਚ ਵਾਹਵਾ ਸਮਾਂ ਲਾ ਕੇ ਆਏ ਆ, ਪਰ ਗੱਲ ਇਹ ਜੀ ਕਿ ਹੁਣ ਇਹਨਾਂ ਦੇ ਉੱਤੇ ਮਨੀ ਲਾਂਡਰਿੰਗ ਦਾ ਮੁਕੱਦਮਾ ਚਲਾਉਣ ਦੀ ਇਜਾਜ਼ਤ ਮਿਲ ਗਈ ਆ। ਉਹਦਾ ਕਾਰਨ ਇਹ ਹੈ ਬਾਈ ਜੀ ਕਿ ਜਦੋਂ ਕੋਈ ਵੀ ਸਾਬਕਾ ਮੰਤਰੀ ਹੋਵੇ ਜਾਂ ਮੌਜੂਦਾ ਮੰਤਰੀ ਹੋਵੇ, ਉਹਦੇ ਉੱਤੇ ਜੇਕਰ ਕੇਸ ਚਲਾਉਣਾ ਹੋਵੇ ਤਾਂ ਪਹਿਲਾਂ ਤਾਂ ਪੰਜਾਬ ਦੀ ਕੈਬਨਿਟ ਦੇ ਵਿੱਚ ਮਤਾ ਪਾਸ ਹੁੰਦਾ, ਫਿਰ ਉਸ ਤੋਂ ਬਾਅਦ ਰਾਜਪਾਲ ਦੀ ਪ੍ਰਵਾਨਗੀ ਮਿਲਦੀ ਆ ਤੇ ਫਿਰ ਉਹਦੇ ਉੱਤੇ ਮੁਕੱਦਮਾ ਚਲਾਉਣ ਦੀ ਇਜਾਜ਼ਤ ਮਿਲਦੀ ਆ। ਤੇ ਹੁਣ ਭਾਈ ਰਾਜਪਾਲ ਦੇ ਵੱਲੋਂ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਇਜਾਜ਼ਤ ਦੇ ਦਿੱਤੀ ਗਈ ਆ ਤੇ ਸਾਧੂ ਸਿੰਘ ਧਰਮਸੋਤ ਦੇ ਉੱਤੇ ਈਡੀ ਨੂੰ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਮੁਕੱਦਮਾ ਚਲਾਉਣ ਦੀ ਇਜਾਜ਼ਤ ਮਿਲ ਗਈ ਹੈ।
ਪੰਜਾਬ 'ਚ ਕਣਕ ਦੀ ਬਿਜਾਈ ਕਿਵੇਂ ਚੱਲ ਰਹੀ ਹੈ ਜੀ?
ਬਾਈ ਜੀ ਪਛੜੀ ਆ, ਐਤਕੀ ਤਾਂ ਕਣਕ ਦੀ ਬਿਜਾਈ ਪਛੜੀ ਆ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿਹੜੇ ਖੇਤਰਾਂ ਦੇ ਵਿੱਚ ਹੜ੍ਹ ਆਇਆ। ਮੈਂ ਅੱਜ ਹੁਣ ਰਿਪੋਰਟ ਪੜ੍ਹ ਕੇ ਹਟਿਆ ਵੀ ਭਾਈ ਉੱਥੇ ਰੇਤ ਹੀ ਇੰਨੀ ਆ ਗਈ ਖੇਤਾਂ ਦੇ ਵਿੱਚ, ਉਸ ਰੇਤ ਨੂੰ ਪਰੇ ਕਰਨ ਦੇ ਲਈ, ਖੇਤਾਂ ਨੂੰ ਖੇਤਾਂ ਵਰਗਾ ਬਣਾਉਣ ਦੇ ਲਈ ਬਹੁਤ ਮਿਹਨਤ ਕਰਨੀ ਪਈ ਤੇ ਬੜੀ ਮਿਹਨਤ ਕਰਨੀ ਪੈ ਰਹੀ ਹੈ, ਦੋਵੇਂ ਗੱਲਾਂ ਹੀ ਆ। ਸੋ ਐਤਕੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕਣਕ ਦੀ ਬਿਜਾਈ ਪਛੜੀ ਹੈ ਤੇ ਜਾਂ ਪਛੜ ਵੀ ਜਾਣੀ ਆ ਹਲੇ, ਪਰ ਇਹ ਜੇ ਕਿਸਾਨ ਡਟੇ ਹੋਏ ਆ। ਐਤਕੀ ਬੜੇ ਲੋਕਾਂ ਨੇ, ਬੜੀਆਂ ਸੰਸਥਾਵਾਂ ਨੇ, ਬੜੇ ਰਾਜਨੀਤਿਕ ਆਗੂਆਂ ਨੇ, ਬੜੀਆਂ ਧਾਰਮਿਕ ਜਥੇਬੰਦੀਆਂ ਨੇ ਕਿਸਾਨਾਂ ਨੂੰ ਤੇਲ, ਕਿਸਾਨਾਂ ਨੂੰ ਟਰੈਕਟਰ, ਕਿਸਾਨਾਂ ਨੂੰ ਮੈਨ ਪਾਵਰ, ਕਿਸਾਨਾਂ ਨੂੰ ਕਣਕ ਦਾ ਬੀਜ ਮੁਹੱਈਆ ਕਰਵਾਇਆ, ਪਰ ਕੁੱਲ ਮਿਲਾ ਕੇ ਕਣਕ ਦੀ ਬਿਜਾਈ ਪਛੜੀ ਹੈ ਜੀ।
ਤੇ ਸਰਦਾਰ ਬਲਕੌਰ ਸਿੰਘ ਜਿਹੜੇ ਮੂਸੇਵਾਲੇ ਦੇ ਪਿਤਾ ਜੀ, ਉਹਨਾਂ ਨੂੰ ਵੀ ਧਮਕੀ ਆਈ ਹੈ ਕੋਈ?
ਬਿਲਕੁਲ ਜੀ ਬਿਲਕੁਲ, ਮੈਂ ਉਹੀ ਖਬਰ ਪੜ੍ਹੀ ਜਾਂਦਾ ਸੀਗਾ। ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਤੇ ਧਮਕੀ ਦੇਣ ਵਾਲੇ ਨੇ ਖੁਦ ਨੂੰ ਬਿਸ਼ਨੋਈ ਗਰੁੱਪ ਦਾ ਮੈਂਬਰ ਦੱਸਿਆ। ਬਲਕੌਰ ਸਿੰਘ ਤੋਂ ਇਲਾਵਾ ਪਾਰਲੀਮੈਂਟ ਦੇ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਗਾਇਕ ਮਨਕੀਰਤ ਔਲਖ, ਗੁਰਮੀਤ ਬਬਲੂ ਤੇ ਇੱਕ ਦੋ ਬੰਦੇ ਹੋਰਾਂ ਨੂੰ ਵੀ ਧਮਕੀ ਦਿੱਤੀ ਗਈ ਹੈ। ਇਹ ਗੱਲ ਕਹੀ ਗਈ ਹੈ ਵੀ ਵਿਦੇਸ਼ ਤੋਂ ਆਏ ਫੋਨ ਦੇ ਵਿੱਚ ਇਹ ਗੱਲ ਆਖੀ ਗਈ ਹੈ ਵੀ ਤੁਸੀਂ ਅਗਲੇ ਜਨਮ ਦੀ ਤਿਆਰੀ ਖਿੱਚ ਲਓ, ਗੋਲੀ ਤੁਹਾਨੂੰ ਲੱਗਣੀ ਹੈ, ਜਿੰਨੀ ਮਰਜ਼ੀ ਸਿਕਿਉਰਿਟੀ ਦਾ ਪ੍ਰਬੰਧ ਕਰ ਲਓ, ਜਿੱਥੇ ਭੱਜਣਾ ਭੱਜ ਲਓ, ਜਿੱਥੇ ਲੁਕਣਾ ਲੁਕ ਲਓ। ਤੇ ਬਲਕੌਰ ਸਿੰਘ ਨੇ ਪੁਲਿਸ ਦੇ ਕੋਲੇ ਵੀ ਸ਼ਿਕਾਇਤ ਕੋਈ ਨਹੀਂ ਦਿੱਤੀ। ਉਹਨਾਂ ਨੇ ਕਿਹਾ ਜੀ ਕਿ ਪਹਿਲਾਂ ਵੀ ਬਹੁਤ ਵਾਰ ਧਮਕੀਆਂ ਆਈਆਂ, ਇਹ ਜਿਹੜੇ ਗੈਂਗਸਟਰ ਆ ਜੇਲ੍ਹਾਂ ਦੇ ਵਿੱਚੋਂ ਵੀ ਕਾਰੋਬਾਰ ਚਲਾਈ ਜਾਂਦੇ ਆ, ਪਰ ਅਸੀਂ ਡਰਦੇ ਨਹੀਂ ਤੇ ਸਾਨੂੰ ਪੰਜਾਬ ਦੀ ਸਰਕਾਰ ਦੇ ਉੱਤੇ ਵੀ ਯਕੀਨ ਨਹੀਂ ਹੈ ਜੀ।
ਬਾਕੀ ਮੌਸਮ ਕਿਹੋ ਜਿਹਾ ਜੀ ਪੰਜਾਬ ਦਾ?
ਸਰ ਪੰਜਾਬ ਦਾ ਮੌਸਮ ਠੀਕ ਹੈ ਜੀ। ਪੰਜਾਬ ਦੇ ਵਿੱਚ ਰਾਤ ਦੇ ਵੇਲੇ ਤਾਂ ਰਜਾਈ ਵਾਲੀ ਠੰਡ ਆ ਤੇ ਦਿਨ ਦੇ ਵੇਲੇ ਜਿਹੜੀ ਉਹ ਕਹਿ ਦਈਏ ਵੀ ਆਪਾਂ ਸ਼ਰਟ ਆ ਜਿਹੜੀ ਉਹ ਜੇਕਰ ਜੈਕਟ ਨਾ ਵੀ ਪਾਈ ਉਹਦੇ ਉੱਤੋਂ ਦੀ ਤਾਂ ਵੀ ਕੰਮ ਚੱਲ ਜਾਂਦਾ। ਫਰੀਦਕੋਟ ਇਸ ਵੇਲੇ ਸਭ ਤੋਂ ਵੱਧ ਠੰਡਾ, ਠੰਡੇ ਤੋਂ ਭਾਵ ਇਹ ਆ ਵੀ ਰਾਤ ਦਾ ਟੈਂਪਰੇਚਰ ਇੱਥੇ 6-7 ਡਿਗਰੀ ਹੋ ਜਾਂਦਾ, 8 ਡਿਗਰੀ ਹੋ ਜਾਂਦਾ। ਤੇ ਬਾਕੀ ਜੀ ਪੰਜਾਬ ਦੇ ਵਿੱਚ ਠੰਡ ਇੱਕਦਮ ਹੋਰ ਵਧਣੀ ਆ ਤੇ ਲਗਾਤਾਰ ਪੰਜਾਬ ਦੇ ਵਿੱਚ ਠੰਡ ਵਧਣ ਦੀ ਸੰਭਾਵਨਾ ਪ੍ਰਗਟਾਈ ਆ ਵੀ ਆਉਂਦੇ 3-4 ਦਿਨਾਂ ਦੇ ਵਿੱਚ ਕਣੀਆਂ ਪੈ ਜਾਣੀਆਂ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕਦਮ ਠੰਡ ਦੇ ਵਿੱਚ ਵਾਧਾ ਹੋਊਗਾ ਜੀ।
Swarn Singh Tehna ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ।